ਬਾਬਾ ਸਿੱਧ ਪੂਜੀ ਜੀ ਦੇ ਸਥਾਨਾਂ ਤੇ ਅੱਜ ਇਹ ਕਿਸ ਨੂੰ ਦਰਸ਼ਨ ਕਰਾ ਰਹੇ ਹਾਂ ਜੋ ਕਿ ਇਹ ਹਰ ਸਾਲ ਤੇ ਇਸ ਦਾ ਤਿਹਾਰਾ ਬੜੀ ਤੁੰਤਣਾ ਬਣਾਇਆ ਜਾਂਦਾ ਹੈ ਜ਼ਿਆਦਾਤਰ ਇੱਥੇ ਬਾਹਰਲੇ ਵਿਦੇਸ਼ਾਂ ਤੋਂ ਬਹੁਤ ਸਖ ਸੰਤ ਪਹੁੰਚਦੀ ਹੈ ਆਪਾ ਲਾਡੀ ਜਾ ਮਰੋ ਮਰਾਂ ਮਰੋ ਨਮਾੜਾ ਸੁਜਾ ਲਈ ਆਦਮ ਸੰਗਰ ਤੇਰਾ ਮੇਰਾ ਕਰਤ ਗੂਤਾ ਆਦਮ ਨਾ ਸੀਗਾ ਪਰਹਾਰੀ ਗੂਤਾ ਸੇਵਾਦਾਰ ਵੀਰ ਬਠੇ ਨੇ ਕੁਦ ਮਰ ਜਾਏ ਤੋਥਨਦਾ ਕਿਉਂਟੀਆ ਦੀ ਨਵਾਰ ਹੈਨ ਹਾਂਜੀ ਕਰੋ ਦਰਸ਼ਨ ਮਹਾਰਾਜ ਜੀ ਦੇ ਸੁਭਾਣ ਹੋਰ ਬਸਾ ਮਾਣ ਆਏ ਲੋਕਾਂ ਨੇ ਤੋ ਆਪਣੀ ਗਲ ਨੇ ਸੁ ਹੋਈ ਗੁਰੂ ਆਪੇ ਤੇ ਸਭ ਕੋਾਈ ਜਦਿਆਪੇ ਤੇ ਸਭ ਕੋਈ ਜਨ ਨਾਨਕ ਗੁਣ ਗਾ ਵਾ ਕਰੇ ਹਾਂਜੀ ਇਹ ਵੀਡੀਓ ਆਪਣੀ ਬਣਾਈ ਗਈ ਹੈ ਰਾਤ ਦੇ 10 ਵੱਜ ਚੁੱਕੇ ਨੇ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ ਅੱਗੇ ਸਾਨੂੰ ਵੀਡੀਓ ਦਿਖਾ ਰਹੇ ਆ ਕਰੋ ਦਰਸ਼ਨ ਜੀ आज हम चल गया। बार सिख संगत की सेवा कर रही ने अगे वीडियो दिखा रहे हैं ਦੇਸ ਦਾ ਦੇਹਰਾ ਜੀ 20 ਜੂਨ ਨੂੰ ਮਨਾਇਆ ਜਾ ਰਿਹਾ ਹੈ ਪਿੰਡ ਤੁਰਕੋਟ ਇੱਥੇ ਜੀ ਹਰ ਤਰ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਜ਼ਿਆਦਾਤਰ ਇੱਥੇ ਜੀ ਢਾਲੀਵਾਲ ਗੋਤ ਜੇ ਲੋਕ ਪਹੁੰਚਦੇ ਹਨ ਦੇਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸ਼ਾਮ ਨੂੰ ਚੌਕੀ ਭਰੀ ਜਾਂਦੀ ਹੈ ਜਿੱਥੇ ਜਿਉਂ ਕਿ ਬਾਬਾ ਜੀ ਦੇ ਸਾਰੇ ਸਫਾ ਆਪਣੇ ਪੂਰੇ ਹੁੰਦੇ ਹਨ ਆ ਜਾਈਏ ਅੱਗੇ ਹੁਣ ਦਿਖਾ ਰਿਹਾ ਅੱਗੇ ਵੀਡੀਓ ਹੋਰ ਕਰੋਦਾਰਸਨੀ ਭਗ ਬਜੀਦੇ ਅੱਗੇ ਵੀਡੀਓ ਦਿਖਾ ਰਿਹਾ ਸਾਨੂੰ ਦੋਸਤੋ ਜੁੜੇ ਰਹੇ ਵੀਡੀਓ ਨਾਲ ਹਾਂਜੀ ਦੋਸਤੋ ਇੱਥੇ ਨਾ ਪੱਕੀ ਮਿੱਟੀ ਕਿਹਨੂੰ ਚਾਹੇ ਤੇ ਇਸ ਘਰ ਹਰ ਸਾਲ ਮਨਾਇ ਜਾਂਦੀ ਹੈ ਬਾਬਾ ਜੀ ਨੇ ਆ ਜੀ ਜਿੱਥੇ ਰਾਣਾ ਨੂੰ ਦੱਸਣਾ ਸੇਵਾਦਾਨ ਕੋਈ ਪਹੁੰਚਦੇ ਆ ਲੰਗਰ ਚ ਦਿਖਾ ਰਹੇ ਆ ਕਿ ਦੀ ਵੀਡੀਓ ਨੌਜਵਾਲ ਪਿੰਡ ਦੇ ਕੀ ਬਤਾ ਰਹੇ ਆ ਦੇਖੋ ਜਿਵੇਂ ਜਿਵੇਂ ਸਭ ਸ਼ਾਂਤ ਸਾਰੇ ਸੇਵਾ ਕਰ ਰਹੇ ਨੇ ਬਾਬਾ ਜੀ ਦੇ ਬਰਤਨਾਂ ਦੀ ਸੇਵਾ ਹੋਈ ਇੱਧਰ ਸਾਫ਼ ਸਫਾਈ ਦੀ ਕਰੋ ਜੀ ਸੰਜੇ ਜੀ ਅਲੰਗਟ 78 ਬਸ ਫੇਮ ਹਾਂਜੀ ਸੇਵਾਦਾਰ ਹੰਨਾ ਆਪਣੇ ਪੰਡੂ ਹੁੰਦੇ। ਇਸੇ ਬਤ ਕਰ ਰਹੇ ਹਾਂ ਨਹੀਂ। ਸਿੱਖ ਸੰਤ ਅបਸਾ ਦਾ ਪਾਣੀ ਛਕ ਕੇ ਸੇਵਾ ਕਰਦੇ ਹੋਏ। ਹਾਂਜੀ ਦੇਖੋ ਜੇ ਕੀ ਕਰੋ ਦਰਸ਼ਨ ਸੇਵਾ ਕਰ ਰਹੇ ਹਾਂ ਸੰਕਤਾਂ ਬਾਰੋਂ ਅੰਤਰਮੀ ਸੰਗਤਾਂ ਹੀ ਬਹੁਤ ਪਹੁੰਚੀਆਂ ਹੁੰਦੀਆਂ ਨੇ ਆਪਣੇ ਪੰਡਿਤ ਜੀ ਕੋਲ ਜੀ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ ਸੰਕਤਾਂ ਅੱਗੇ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਦੇਖੋ ਜੀ ਵਿਦਿਆਰਥੀ ਸੇਵਾ ਕਰ ਰਹੇ ਨੇ ਲਿਖਿਆ ਤਾਂ ਦੇਖੋ ਜੀ ਨੋ ਜਿਵੇਂ ਸ਼ੁਰੂ ਕਰਦੇ ਹਾਂ ਹਾਂਜੀ ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ ਆਪਣੀ ਵੀਡੀਓ ਬਤ ਬਤ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਓ ਧੰਨਵਾਦ